ਇਹ ਕਰਦਾ ਇੱਕ ਖੜਾ ਕੇ ਬਸ ਸਾਰਾ ਸ਼ੋਅ ਕਰਦਾ ਚਲੋ ਤੋੜ ਦੋ ਬਸ ਮੈਂ ਥੋੜੀ ਬੰਨ ਜੀ ਚਲੋ ਭਾਈ ਚਲੋ ਚਲੋ ਹਲਕਾ ਲਗੇ ਜਿੰਦੂ ਕੀ ਨਾ ਚਲੋ ਹਾਂ ਅਰੇ ਅਰੇ Hey, Tiffy. Hey, Tiffy. Hey. Hey, hey, hey. ਅੱਜ ਦਿਵਸ ਜਿਹੜਾ ਹੈਗਾ ਸਾਡਾ ਨੇੜੇ ਆ ਰਿਹਾ ਹੈਗਾ ਔਰ ਉਸ ਨੂੰ ਸਿਲਸਿਲੇ ਨੂੰ ਰੱਖਦਿਆਂ ਹੋਇਆ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਰਿਹਰਸਲਾਂ ਚੱਲ ਰਹੀਆਂ ਨੇ ਕੱਲ ਫੁੱਲ ਡਰੈਸ ਰਿਹਰਸਲ ਵੀ ਅੱਜ ਦਿਵਸ ਜਿਹੜਾ ਹੈਗਾ ਸਾਡਾ ਨੇੜੇ ਆ ਰਿਹਾ ਹੈਗਾ ਔਰ ਉਸ ਨੂੰ ਸਿਲਸਿਲੇ ਨੂੰ ਰੱਖਦਿਆਂ ਹੋਇਆ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ ਰਿਹਰਸਲਾਂ ਚੱਲ ਰਹੀਆਂ ਨੇ ਕੱਲ ਫੁੱਲ ਡਰੈਸ ਰਿਹਰਸਲ ਵੀ ਆਪਾਂ ਰੱਖੀ ਹੋਈ ਹੈ ਸਟੇਡੀਅਮ ਦੇ ਵਿੱਚ ਔਰ ਵਕ ਵਕ ਦਿਨਾਂ ਦਾ ਜਿਹੜਾ ਹੈਗਾ ਆਪਾਂ ਵਕ ਵਕ ਡੋਮਿਨੇਸ਼ਨ ਐਕਸਰਸਾਈਜ਼ ਮਾੜੀ ਅਨਸਰ ਦੀ ਚੈਕਿੰਗ ਸਾਡੀ ਜਿਹੜੀ ਹੈ ਲਗਾਤਾਰ ਡੇਲੀ ਬੇਸਿਸ ਤੇ ਚਲਦੀ ਪਈ ਹੈ ਉਸੇ ਸਿਲਸਿਲੇ 'ਚ ਅੱਜ ਆਪਾਂ ਇਹ ਸ਼ਹਿਰ ਜਿਹੜੇ ਹੈ ਕਿੰਨੇ ਜਿੰਨੇ ਵੀ ਆਪਣੇ ਜ਼ਿਲ੍ਹੇ 'ਚ ਲੱਗਦੇ ਹੈਗੇ ਨੇ ਚਾਹੇ ਮੋਰਿੰਡਾ ਚਮਕੌਰ ਸਾਹਿਬ ਅਨੰਦਪੁਰ ਸਾਹਿਬ ਮੰਗਲ ਤੇ ਰੋਪੜ ਆਪਾਂ ਹਰ ਜਗ੍ਹਾ ਤੇ ਫਲੈਗ ਮਾਰਚ ਕੰਡਕਟ ਕਰਕੇ ਜਿਹੜਾ ਹੈਗਾ ਡੋਮਿਨੇਸ਼ਨ ਕਰ ਰਹੇ ਹੈਗੇ ਆ ਅੱਜ ਇੱਥੇ ਕਰੀਬ ਆਪਾਂ 60 ਦੇ ਕਰੀਬ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਲੈ ਕਰਕੇ ਲੇਡੀ ਫੋਰਸ ਵੀ ਉਹਦੇ ਨਾਲ ਸ਼ਾਮਿਲ ਹੈਗੀ ਹੈ ਇੱਕ ਰੂਟ ਬਣਾਇਆ ਹੈਗਾ ਉਸ ਰੂਟ ਨੂੰ ਕਵਰ ਕਰਦੇ ਹੋਏ ਜਿੰਨੇ ਵੀ ਰਸਤੇ 'ਚ ਲੋਕਾਉਣ ਕੇ ਸ਼ੱਕੀ ਪਰਚਾਂਦੇ ਹੈ ਕਿ ਸ਼ੱਕੀ ਮਹਿਲਾਵਾਂ ਆਉਂਦੀਆਂ ਕਿ ਇਹਨੇ ਵਹੀਕਲ ਕੋਈ ਆਂਦਾ ਹੈਗਾ ਕੋਈ ਅਬੰਡੰਟ ਵਹੀਕਲ ਹੈਗਾ ਉਹਨੂੰ ਸਰਚ ਕਰਦੇ ਹੋਇਆ ਜਾਵਾਂਗੇ ਮਾਰਕੀਟ ਏਰੀਆ ਚ ਡੋਮਿਨੇਸ਼ਨ ਕਰਾਂਗੇ ਇੱਥੇ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਨੈਸ਼ਨਲ ਫੈਸਟੀਵਲਸ ਹੁੰਦੇ ਨੇ ਮਾੜੇ ਅੰਸਰਾਂ ਦੀ ਹਿੱਟ ਲਿਸਟੇ ਹੁੰਦੇ ਹੈਗੇ ਨੇ ਤੇ ਤੁਸੀਂ ਵੀ ਆਪਣੇ ਜਿਹੜੇ ਅੱਖ ਤੇ ਕੰਨ ਖੁੱਲੇ ਰੱਖੋ ਕੋਈ ਵੀ ਸ਼ੱਕੀ ਚੀਜ਼ ਤੁਹਾਨੂੰ ਨજર ਆਂਦੀ ਹੈ ਸੁਣਾਈ ਦਿੰਦੀ ਹੈ ਦਿਸਦੀ ਹੈਗੀ ਹੈ ਤੁਸੀਂ ਸਾਡੇ ਨੂੰ ਜਿਹੜਾ ਹੈਗਾ ਚਾਹੇ 112 ਤੇ ਕਾਲ ਕਰਕੇ ਚਾਹੇ ਸਾਡੇ ਕੰਟਰੋਲ ਰੂਮ ਤੇ ਕਾਲ ਕਰਕੇ ਸਾਡੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਇਨਫਾਰਮੇਸ਼ਨ ਸਾਂਝੀ ਕਰ ਸਕਦੇ ਹੋ ਤੁਸੀਂ ਜਿਹਦੇ ਸਾਡੇ ਨਾਲੰਨੇ ਹੋ ਤੇ ਸਾਡੇ ਜਿਹੜੀ ਹੈਗੀ ਫੋਰਸ ਮਲਟੀਪਲਾਇਰ ਹੋ ਜਾਂਦਾ ਹੈਗਾ ਔਰ ਜਿੰਨੀ ਸਾਡੀ ਫੋਰਸ ਹੈਗੀ ਉਹਦੇ ਕਰੀਬ ਆਪਾਂ 100 ਗੁਣਾ ਜਿਹੜਾ ਹੈਗਾ ਉਹ ਵਰਕ ਕਰ ਸਕਦੇ ਹੈਗੇ ਆ ਤੇ ਮੈਂ ਤੁਹਾਡੇ ਲਈ ਸਾਰਿਆਂ ਨੂੰ ਇਹ ਕਹਿਣਾ ਚਾਹੂਗਾ ਕਿ ਸਾਰੇ ਰਲ ਕੇ ਜਿਹੜਾ ਹੈਗਾ ਆਪਣੇ ਦੇਸ਼ ਦਾ ਜਿਹੜਾ ਫੈਸਟੀਵਲ ਹੈਗਾ ਨੈਸ਼ਨਲ ਫੈਸਟੀਵਲ ਹੈਗਾ ਉਹਨੂੰ ਚੰਗੀ ਤਰੀਕੇ ਦੇ ਨਾਲ ਮਨਾਈਏ ਔਰ ਵਧੀਆ ਤਰੀਕੇ ਦੇ ਨਾਲ ਬਿਨਾਂ ਕਿਸੇ ਅਣਸਖਾਵੀ ਘਟਨਾ ਦੇ ਨੂੰ ਜਿਹੜਾ ਹੈਗਾ ਪੂਰਾ ਕਰ ਲਿਆ ਸਰ ਡਿਸਟ੍ਰਿਕਟ ਦੇ ਕਿਸੇ ਵੀ ਤਰ੍ਹਾਂ ਦਾ ਕੋਈ ਥ੍ਰੈਟ ਤਾਂ ਨਹੀਂ ਹੈਗਾ ਇਸ ਨੂੰ ਲੈ ਕੇ ਨਹੀਂ ਨਹੀਂ ਕੋਈ ਵੀ ਥ੍ਰੈਟ ਪਰਸਪੈਕਸ਼ਨ ਨਹੀਂ ਹੈਗਾ ਜਨਰਲ ਜਿਹੜਾ ਹੈਗਾ ਆਪਾਂ ਜੋ ਰੂਟੀਨ ਵਿੱਚ ਕਰਦੇ ਹੈਗੇ ਆਂ ਔਰ ਜਿਹੜੇ ਨੈਸ਼ਨਲ ਫੈਸਟੀਵਲਸ ਨੂੰ ਸਾਨੂੰ ਹਮੇਸ਼ਾ ਰਹਿੰਦਾ ਹੈਗਾ ਕਿ ਕੁ ਲੋਕ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ ਨੇ ਉਸੇ ਸਿਲਸਿਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਡੋਮਿਨੇਸ਼ਨ ਕਰਦੇ ਰਹੇ ਆਂ ਔਰ ਕਰਦੇ ਰਾਂ